ਗੁਰਾਇਆਂ ਦੇ ਨਜ਼ਦੀਕੀ ਪਿੰਡ ਬੋਪਾਰਾਏ ਵਿਖੇ ਭਿਆਨਕ ਸੜਕੀ ਹਾਦਸੇ 'ਚ ਦੋ ਨੌਜਵਾਨ ਬੁਰੀ ਤਰ੍ਹਾਂ ਜ਼ਖਮੀ ਹੋ ਗਏ। ਦੋਨਾਂ ਮੋਟਰਸਾਈਕਲ ਦੀ ਆਹਮੋ ਸਾਹਮਣੇ ਟੱਕਰ ਹੋਈ ਅਤੇ ਦੋਨਾਂ ਜ਼ਖਮੀਆਂ ਨੂੰ ਇਲਾਜ ਲਈ ਹਸਪਤਾਲ ਭੇਜਿਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮੌਕੇ ਤੇ ਪੁੱਜੇ ਇੱਕ ਸੌ ਬਾਰਾਂ ਦੇ ਇੰਚਾਰਜ ਏਐਸਆਈ ਜਤਿੰਦਰ ਸਿੰਘ ਨੇ ਦੱਸਿਆ ਕਿ ਗੁਰਾਇਆਂ ਵੱਲ ਤੋਂ ਆ ਰਹੇ ਮੋਟਰਸਾਈਕਲ ਸਵਾਰ ਨੌਜਵਾਨ ਦੀ ਰੁੜਕਾ ਕਲਾਂ ਵੱਲ ਤੋਂ ਆ ਰਹੇ ਮੋਟਰਸਾਈਕਲ ਸਵਾਰ ਨੌਜਵਾਨ ਨਾਲ ਆਹਮੋ ਸਾਹਮਣੇ ਟੱਕਰ ਹੋ ਗਈ ਅਤੇ ਦੋਨੋਂ ਨੌਜਵਾਨ ਬੁਰੀ ਤਰ੍ਹਾਂ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਲੋਕਾਂ ਦੀ ਮਦਦ ਨਾਲ ਹਸਪਤਾਲ ਭੇਜਿਆ ਗਿਆ। ਖਬਰ ਲਿਖੇ ਜਾਣ ਤੱਕ ਜ਼ਖਮੀਆਂ ਦੇ ਨਾਮਾਂ ਦੀ ਪੁਸ਼ਟੀ ਨਹੀਂ ਹੋਈ ਹੈ।
ਜੀ ਭਾਜੀ।
ਹੋਇਆ ਨਾ ਆਪਣਾ ਪੁਲੀ ਤੇ।
ਹਾਂਜੀ।
ਦੋਨੇ ਪਾਰਟੀਆਂ ਜਿਹੜੀਆਂ ਹੈਗੀਆਂ, ਦੋਨੇ ਪਹੁੰਚਾਤੇ ਆ ਹਸਪੀਟਲ, ਪਹੁੰਚਾਤੇ ਦੋਨੇ ਬੰਦੇ ਤੇ ਔਰ ਜਿਹੜੇ ਮੋਟਰਸਾਈਕਲ ਕਬਜ਼ੇ 'ਚ ਲੈ ਕੇ ਤੇ ਉਹ ਥਾਣੇ ਪਹੁੰਚਾਤੇ।
ਹੂੰ। ਨਹੀਂ, ਇੱਕ, ਅ, ਜ਼ਖਮੀ ਕਿੰਨੇ ਹੋਏ?
ਤੇ ਬਾਕੀ ਅਗਲੇ ਹਾਲੇ ਐਡਰੈਸ ਪੂਰੇ ਪਤਾ ਨਹੀਂ ਲੱਗਿਆ ਉਹਨਾਂ ਦੇ।
ਹੂੰ।
ਜ਼ਖਮੀ ਦੋਨੇ ਆ, ਸੱਟ ਕਾਫੀ ਉਹਨਾਂ ਦੇ।
ਕਾਹਤੇ ਸੀਗੇ ਇਹ?
ਤੇ ਮੋਟਰਸਾਈਕਲ ਆਪਸ ਵਿੱਚ ਵੱਜੇ ਆ, ਦੋਨੇ ਮੋਟਰਸਾਈਕਲ ਆਪਸ ਵਿੱਚ ਵੱਜੇ ਆ। ਬਾਕੀ ਦੇਖਦੇ ਐਡਰੈਸ ਕੱਢਦੇ ਆ, ਪਹਿਲਾਂ ਆਹ ਕੰਮ ਕਰ ਲਈਏ, ਠੀਕ ਹੈ ਜੀ।
ਓਕੇ।